ਗੁਣ ਗੁਣ ਦਾ ਨਵਾਂ ਕੂਲਰ ਲੈ ਕੇ ਆਵਾ।
ਆਪਾਂ ਵੀ ਨਵਾਂ ਕੂਲਰ ਲੈ ਕੇ ਆਵਾਂਗੇ। ਐਡੀ ਕੁ ਢੀਠ ਵਰਗਾ ਆਪਾਂ ਜਾਵੇ ਨਾ ਕਹਿੰਦੇ ਆ ਫਿਰ।
ਦਾਦੀ, ਉਹ ਗੋਲ ਗੋਲ।
ਵੱਡੀ ਮਾਂ, ਉਹ ਗੁਣ ਗੁਣ ਕਹਿੰਦਾ ਨਵਾਂ ਕੂਲਰ ਲਿਆਏ, ਆਪਾਂ ਵੀ ਨਾ ਲਿਆਈਏ।
ਤੇ ਆਪਣੇ ਹੈ ਤਾਂ ਹੈਗਾ ਉਸ ਕੂਲਰ ਨੂੰ ਹੋਇਆ।
ਉਹ ਤੇ ਪਾਣੀ ਦਾ ਟੱਕਦਾ ਨੀਗਾ, ਰਾਤ ਨੂੰ ਮੱਛਰ ਖਾ ਜਾਂਦਾ।
10 ਸਾਲ ਪੁਰਾਣਾ ਹੀ ਹੈ, ਕੋਈ ਨਹੀਂ 2-4 ਸਾਲ ਹੋਰ ਕੱਢ ਜੂਗਾ।
ਬੂ 10 ਸਾਲ
ਟੁੱਟਿਆ ਦਾ ਪਿਆਗਾ ਉਹ ਚ ਪਾਣੀ ਦਾ ਨਿਕਲ ਜਾਂਦਾ ਗਾ।
ਕੁਛ ਨਹੀਂ ਹੁੰਦਾ ਹੈਗਾ, ਐਂ ਡੰਗ ਲੈ ਜੂਗਾ।
ਨਵਾਂ ਲੈ ਕੇ ਆਵਾਂਗੇ,
ਆਏ ਹੋਏ ਨੀ ਡੰਗ ਲੈਂਦਾ ਹੈਗਾ।
ਨਵਾਂ ਲੈ ਕੇ ਆਵਾਂਗੇ ਆਪਾਂ ਤਾਂ।
ਆਪਾਂ ਨੇ 10 ਸਾਲ ਤਾਂ ਕੱਢ ਲਏ, ਉਹਨਾਂ ਨੇ ਇੱਕ ਸਾਲ ਵੀ ਨਹੀਂ ਕੱਢਿਆ, ਫੇਰ ਫੇਰ ਨਵਾਂ ਲਿਆਏ ਉਹ।
ਕਿਸੇ ਦੀ ਰੀਸ ਹੈਗੀ? ਜਦੋਂ ਉਹੀ ਗੱਲ 5-4 ਸਾਲ ਲੰਘੀ ਜਾਂਦੇ ਨੇ, ਫਿਰ ਕਿੱਡੀ ਕੁ ਗੱਲ ਹੈ।
ਉਹਨਾਂ ਨੇ ਉਹਨਾਂ ਨੇ ਤਾਂ ਤਿੰਨ ਤਿੰਨ ਏਸੀ ਲਵਾ ਰੱਖਿਆ।
ਫਿਰ ਏਸੀ ਲਵਾ ਰੱਖਿਆ, ਲੋਕਾਂ ਦੀ ਰੀਸ ਥੋੜਾ ਹੀ ਹੈ। ਕੂਲਰ ਹੈਗਾ ਆਪਣੇ ਪੱਖਾ।
ਹਾਂ, ਹੈਗੀ ਆ, ਰੀਸ ਹੈਗੀ ਆ। ਦਾਦੀ, ਸਾਰੀ ਰਾਤ ਮੱਛਰ ਖਾ ਜਾਂਦਾ ਗਾ, ਉਹ 'ਚ ਕਿਹੜਾ ਪਾਣੀ ਟਿਕਦਾ ਗਾ। ਨਾਲੇ ਦੁਪਹਿਰੇ ਵੀ ਗਰਮੀ 'ਚ ਆਉਣੇ ਆ ਅਸੀਂ, ਨਾਲੇ ਗੁੰਮ ਉਹ 'ਚ ਜਦੋਂ ਲਾਉਣੇ ਆ, ਉਹ 'ਚ ਭੋਰਾ ਪਾਣੀ ਨਹੀਂ ਟਿਕਦਾ।
ਸਕੂਲੋਂ ਆਉਣੇ ਆ, ਅਸੀਂ ਐਂ ਕਰਦੇ ਹੁੰਨੇ ਆਗੇ ਵੀ ਚੱਲ ਵਧੀਆ ਘਰੇ ਜਾਵਾਂਗੇ, ਅਸੀਂ ਕੂਲਰ ਦੀ ਠੰਡੀ ਠੰਡੀ ਹਵਾ ਲਵਾਂਗੇ। ਜਦੋਂ ਅਸੀਂ ਘਰੇ ਆਉਣੇ ਆ, ਉਦੋਂ ਸਾਨੂੰ ਪਤਾ ਲੱਗਦਾ ਉਹ ਉਹਦੇ ਚ ਪਾਣੀ ਡੁੱਲੀ ਜਾਂਦਾ ਹੁੰਦਾ, ਫੇਰ ਫੇਰ ਮੱਛਰ ਖਾ ਜਾਂਦੇ ਆ।
ਫਿਰ ਕੋਈ ਨਹੀਂ, ਡੰਗ ਤਾਂ ਲਾਉਂਦਾ ਹੀ ਹੈ, ਲੋਕਾਂ ਦੀ ਕਿਹੜਾ ਰੀਸ ਆਪਾਂ ਨੂੰ।
ਤਾਂ
ਹਜੇ 2-4 ਸਾਲ ਕੱਢ ਜੂਗਾ, ਕੁਛ ਨਹੀਂ ਹੁੰਦਾ।
ਨਹੀਂ
ਨਹੀਂ
ਨਵਾਂ ਕੂਲਰ
ਕਰਦਾ।
ਨਹੀਂ, ਨਾ ਨਾ, ਜਦੋਂ ਪਹਿਲਾਂ ਨਵਾਂ ਲਿਆਏ ਸੀ ਤੂੰ ਉਦੋਂ ਕਹਿੰਦੀ ਕਹਿੰਦੀ ਚੱਲ ਕੋਈ ਨਹੀਂ, 5 ਸਾਲ ਹੋਰ ਕੱਢ ਜਾਂਗੇ, ਫੇਰ ਫੇਰ ਲੈ ਕੇ ਆਵਾਂਗੇ।
ਫੇਰ ਲਿਆਵਾਂਗੇ ਨਵਾਂ ਕੂਲਰ।
ਹੁਣ ਉਹ ਦੁਬਾਰਾ ਨਵਾਂ ਕੂਲਰ ਲਿਆਏ ਤਾਂ ਵੀ ਤੂੰ ਕਹਿੰਦੀ ਕਹਿੰਦੀ ਹਜੇ ਹੋਰ ਖੜ ਜੋ ਲੈ।
ਹੋਰ
ਫਿਰ ਕੋਈ ਨਹੀਂ ਲਿਆਵਾਂਗੇ, ਹਜੇ ਡੰਗ ਲੈਂਦਾ ਹੈਗਾ, ਕੋਈ ਉਹੀ ਗੱਲ ਰੀਸ ਹੈ।
ਵੱਡੀ ਮਾਂ, ਉਹ 'ਚ ਪਾਣੀ ਤਾਂ ਡੁੱਲੀ ਜਾਂਦਾ ਜਮਾ।
ਹਵਾ ਤਾਂ ਲਾਉਂਦਾ ਹੀ ਹੈ।
ਨਾ ਯਾਰ, ਉਹ ਤਾਂ ਆਪਾਂ ਤਾਂ ਨਵਾਂ ਲੈ ਕੇ ਆਵਾਂਗੇ,
ਕੋਈ ਨਹੀਂ ਲਿਆਵਾਂਗੇ ਹਜੇ।
ਨਵਾਂ ਲੈ ਕੇ ਆਵਾਂਗੇ ਜਿਹੜਾ
ਗੁਣ ਗੁਣ ਕੇ ਏਸੀ ਵੀ ਲੱਗਾਗਾ, ਉਹ ਨਵਾਂ ਕੂਲਰ ਵੀ ਲਿਆਏ। ਆਪਣੇ ਕੋਲੇ ਆ ਟੁੱਟਿਆ ਜਿਹਾ ਕੂਲਰ ਆ, ਉਹ ਹਵਾ ਨੀ ਦਿੰਦਾ, ਵਾਸਤਾ ਨਹੀਂ।
ਪੱਖਾ ਵੀ ਹੈਗਾ, ਕੋਈ ਨਹੀਂ ਪੱਖਾ ਡੰਗ ਲਾਉਂਦਾ ਹੈ।
ਪੱਖਾ ਦਾ ਪੱਖਾ ਦਾ ਇੱਕ ਇੱਕ ਮਿੰਟ ਦਾ ਮਸਾਂ ਆਉਂਦਾ ਪੱਖੇ ਯਾਰ।
ਕੀ ਰੌਲਾ ਪਾਈ ਜਾਂਦੇ ਹੋ? ਕੀ ਹੋ ਗਿਆ? ਗਾਹੋ ਕੀ ਹੋ ਗਿਆ? ਕੀ ਰੌਲਾ ਪਾਉਣਾ?
ਕੁਛ ਨਹੀਂ।
ਰੌਲਾ ਕੀ ਪਾਉਣਾ ਸੀ ਕਿ ਗੁਆਂਢੀਆਂ ਨੇ ਨਵਾਂ ਕੂਲਰ ਲਿਆਂਦਾ, ਆਪਾਂ ਵੀ ਲਈਏ। ਵੀ ਉਹੀ ਗੱਲ 10 ਸਾਲ ਪੁਰਾਣਾ ਹੀ ਹੈ, ਹਜੇ ਕਿਹੜਾ ਬਾਹਲਾ ਟਾਈਮ ਹੋ ਗਿਆ ਉਹਨੂੰ, 2-4 ਸਾਲ ਹੋਰ ਕੱਢ ਜੂਗਾ।
ਸਹੀ ਤਾਂ ਕਹਿੰਦੇ ਹੋ ਬੇਬੇ।
ਇਹਦਾ ਊਈਂ ਲਹੂ ਪੀਏ। ਸਹੀ ਕਿੱਥੋਂ ਕਹਿੰਦੇ ਨਾ, ਹੁਣ ਕਿੱਥੋਂ ਲੈ ਗਏ, ਲੋਕਾਂ ਦੀ ਰੀਸ ਹੈਗੀ।
ਗਰਮੀ ਆ ਨਾਲ ਵੀ ਮੱਚ ਜਾਂਦੇ ਆਗੇ, ਵੀ ਇੱਕ ਕੂਲਰ ਹੀ ਕਹਿੰਦੇ ਵੀ ਚੱਲ ਕੂਲਰ ਲੈ ਆਓ।
ਕੋਈ ਨਹੀਂ ਫਿਰ ਲੈ ਆਵਾਂਗੇ, ਹਜੇ ਕੀ ਹੈਗਾ, ਹਜੇ ਲੈਂਦਾ ਹੈ ਡੰਗ।
ਹੁਣ ਐਂ ਲੱਗਦਾ ਵੀ ਇੱਥੇ ਤਾਂ ਬੰਦੇ ਜਾਮ ਹੋਈ ਜਾਂਦੇ ਤਾਂ ਫੇਰ ਵੀ ਲੋਹਾ ਗਾ।
ਕੁਛ ਨਹੀਂ ਹੁੰਦਾ, ਚੱਲਦਾ ਚੰਗਾ ਭਲਾ। ਜੇ ਤਾਂ ਖੜਾ ਹੋਵੇ ਫਿਰ ਤਾਂ ਆਪਾਂ ਕਹਿ ਦਿਆਂ।
ਉਹਨੂੰ ਵੇਚ ਕੇ ਹੋਰ ਲਿਆਉਣੇ ਆ।
ਵੇਚਣ ਨੂੰ ਉਹਦਾ ਕੀ ਦੇਣਗੇ? ਉਹ ਤਾਂ ਕਬਾੜ 'ਚ ਹੀ ਰੱਖਣਗੇ, ਕੁਛ ਨਹੀਂ ਦਿੰਦੇ ਉਹਦਾ।
ਕਬਾੜ ਚ ਰੱਖਣ ਦਾ ਫਿਰ ਥੋੜੇ ਘਣੇ ਪੈਸੇ ਦੇਣਗੇ।
ਕੁਛ ਨਹੀਂ ਦਿੰਦੇ। ਕੋਈ ਨਹੀਂ, ਲਿਆਵਾਂਗੇ ਐਡੀ ਕੀ।
ਨਹੀਂ, ਸਹੀ ਕਹਿੰਦਾ ਜਵਾਕ ਕੂਲਰ ਆ, ਨਾਲੇ ਫਿਰ ਸ਼ਾਮ ਨੂੰ ਉਹ ਥੱਕੇ ਹੁੰਦੇ ਨੇ, ਠੀਕ ਆ, ਜਦੋਂ ਨੂੰ ਕੂਲਰ ਲਾਉਂਦੇ ਆਗੇ ਉਦੋਂ ਨੂੰ ਪਾਣੀ ਨਿਕਲ ਜਾਂਦਾ, ਹਵਾ ਨਹੀਂ ਦਿੰਦਾ, ਸਾਰੀ ਰਾਤ ਐਂ ਲੰਘ ਜਾਂਦੀ। ਛੇਕੜ ਸਾਨੂੰ ਤਾਂ ਪੱਖੀਆਂ ਹੀ ਲਿਆ ਦੇ, ਫਿਰ ਅਸੀਂ ਤਾਂ ਪੱਖੀਆਂ ਝੱਲੀ ਜਾਇਆ ਕਰਾਂਗੇ ਬੈਠੇ, ਕੂਲਰ ਨਹੀਂ ਲੈ ਕੇ ਦੇਣਾ ਤਾਂ ਹੋਰ ਕੀ ਆ ਫਿਰ।
ਕੋਈ ਨਹੀਂ, ਪੱਖੀਆਂ ਪੱਖੀਆਂ ਲਿਆਵਾਂਗੇ। ਉਹੀ ਗੱਲ, ਤੁਸੀਂ ਤਾਂ ਊਂ ਹੀ ਕਰੀ ਜਾਂਦੇ ਹੋ। ਚੰਗਾ ਭਲਾ ਛੱਤ ਵਾਲਾ ਪੱਖਾ ਹੈਗਾ
6 ਪੱਖੀਆਂ ਲੈ ਆਓ,
ਛੱਤ ਵਾਲੇ ਪੱਖੇ ਦੀ ਕਿਹੜੀ ਹਵਾ ਹੁੰਦੀ ਆ?
ਤੇ ਚੰਗਾ ਭਲਾ ਕੂਲਰ ਹੈਗਾ, ਏਸੀ ਲੱਗੇ ਨੂੰ।
ਹੁਣ ਲੋਕਾਂ ਦੇ ਏਸੀ ਲੱਗੇ ਨੇ।
ਕੋਈ ਨਹੀਂ, ਆਪਾਂ ਵੀ ਲਵਾ ਲਾਂਗੇ ਯਾਰ।
6 ਪੱਖੀਆਂ ਲੈ ਆਓ ਫਿਰ ਤਾਂ।
ਕੂਲਰ ਤਾਂ ਆਪਾਂ ਲੈ ਕੇ ਨਹੀਂ ਆਉਂਦੇ, ਅਸੀਂ ਕਿਹੜੇ ਕੋਈ ਲਵਾ ਲਾਂਗੇ।
ਰਾਤ ਨੂੰ ਨੀਂਦ ਨਹੀਂ ਪੂਰੀ ਹੁੰਦੀ ਗੀ, ਤੜਕੇ ਉੱਠਿਆ ਨੀ ਜਾਂਦਾ, ਇੱਧਰੋਂ ਜਵਾਕ ਹਾਏ ਮੱਛਰ ਆਏ ਮੱਛਰ, ਇੱਕ ਜਵਾਕ ਆ ਉਹ ਵੀ ਨੀ ਚੱਜ ਨਾਲ ਪੈ ਸਕਦੇ,
ਤਾਂ ਕੋਈ ਨਹੀਂ, ਉਹੀ ਗੱਲ, ਲੈ ਆਵਾਂਗੇ। ਐਡੀ ਦੱਸ ਕੀ ਉਹ ਹੈਗਾ ਹੈ?
ਜਵਾਕਾਂ ਦਾ ਔਖਾ ਹੋ ਜਾਂਦਾ ਗਾ।
ਜਵਾਕਾਂ ਨੂੰ ਔਖਾ ਹੋ ਜਾਂਦਾ। ਜੇ ਤਾਂ ਨਾ ਹੋਵੇ ਫਿਰ ਤਾਂ ਤੁਸੀਂ ਕਹਿ ਦਿਓ ਵੀ ਕੁਛ ਵੀ ਨਹੀਂ ਹੈਗਾ। ਚੰਗਾ ਭਲਾ ਕੂਲਰ ਹੈਗਾ, ਮੱਛਰ ਜਦੋਂ ਹੈ ਹੀ ਵਾਲਾ ਮੱਛਰ, ਫਿਰ ਹੁਣ ਮੱਛਰ ਕਾਹਦੇ ਨਾਲ
ਮੱਛਰਦਾਨੀ ਹੈ ਨੀ ਗੀ, ਮੱਛਰਦਾਨੀ ਹੈ ਨੀ।
ਆਹ ਦੇਖ ਲਾ,
ਹਟੂਗਾ?
ਚੱਲ ਬੇਬੇ ਨੀ ਮੰਨਦੀ ਗੀ,
ਹੁਣ ਆਇਆ, ਇੱਕ ਮਿੰਟਾਂ ਚ ਆ ਗਿਆ ਮੁੜ ਕੇ। ਦੇਖ ਲਾ ਕਿੰਨਾ ਹੁੰਦਾ।
ਪੱਖਾ ਵੀ ਨੀ ਛੱਡਣ ਦਿੰਦੀ ਵੀ ਚੱਲ ਗਰਮੀ ਆ, ਚੱਲ ਬਿਨਾਂ ਪੱਖੇ ਤੋਂ ਬੈਠੇ ਆ।
ਬਿੱਲ ਪਤਾ ਐਡਾ ਆਉਂਦਾ, ਭਰਨਾ ਸੌਖਾ ਹੀ ਹੈ, ਭਰ ਕੇ ਕੌਣ ਜਾਊਗਾ ਜਿਹਨੂੰ।
ਨਹੀਂ ਮੈਂ ਤੂੰ ਨਹੀਂ ਮੰਨਦੀ। ਸਾਡੇ ਮੇਰਾ ਡੈਡੀ ਆਇਆ ਨਾ, ਉਹਦਾ ਡੈਡੀ ਨੂੰ ਕਹਾਂਗੇ, ਡੈਡੀ ਲੈ ਕੇ ਆਊਗਾ ਕੂਲਰ ਤਾਂ।
ਕੋਈ ਨਹੀਂ, ਡੈਡੀ ਨੂੰ ਕਹਿ ਦਿਓ। ਡੈਡੀ ਕਿਵੇਂ ਲਿਆਊਗਾ ਮੈਥੋਂ ਬਿਨਾਂ? ਜੇ ਮੈਂ ਕਹੂੰਗੀ ਫੇਰ ਡੈਡੀ ਲਿਆਊਗਾ।
ਕੋਈ ਨਾ, ਲੈ ਆਊਗਾ।
ਚੱਲ ਕੋਈ ਨਹੀਂ, ਮੰਗਾ ਲਿਓ।
ਜੇ ਜਵਾਕਾਂ ਦੀ ਨੀ ਮੰਨਦਾ, ਹੋਰ ਕਿਹਦੀ ਮੰਨੂਗਾ?
ਕੋਈ ਨਹੀਂ, ਫਿਰ ਮਨਾ ਲਿਓ ਤੁਸੀਂ, ਜਵਾਕਾਂ ਦੀ ਮੰਨ ਲੂਗਾ।
ਕੋਈ ਨੀ, ਮਨਾ ਲਾਂਗੇ ਅਸੀਂ ਦੋ ਮਿੱਠੀਆਂ ਗੋਲੀਆਂ ਦੇ ਕੇ।
ਕੋਈ ਨਾ ਮੰਨੂ। ਦਾਦੀ ਅਸਾਂ ਬਾਹਰ ਖੜੇ ਆਣਾ, ਤੂੰ ਤਾਂ ਕੂਲਰ ਦਾ ਵੀ ਨਹੀਂ ਮੰਨਦੀ।
ਜਾ ਵਗ ਜਾਓ।
ਹਰ ਵਾਰੀ ਤੂੰ ਹੀ ਕਰਦੀ ਹੁੰਦੀ ਆ, ਕੂਲਰ ਵੀ ਨਹੀਂ ਲਿਆ ਸਕਦੇ ਇੱਕ ਯਾਰ।
ਹੋਰ ਇੱਕ ਤੋਂ ਦੋ ਪੱਖੀ ਲਿਆਓ।
ਲੈ ਦੇਖ ਲੈ, ਭੋਰੇ ਭੋਰੇ ਦੇ ਜਵਾਕ ਨੂੰ ਨਹੀਂ ਇਹੀ ਨਹੀਂ ਇੱਕ ਗਿਣਨ ਦਿੰਦੇ। ਕਦੇ ਸਾਨੂੰ ਏਸੀ ਲਵਾ ਦੇ, ਸਾਨੂੰ ਕਦੇ ਕੂਲਰ ਦਵਾ ਦੇ। ਇਹ ਇਹਨਾਂ ਨੂੰ ਰੋਕਦੇ ਨਹੀਂ ਮਾੜਾ ਮੋਟਾ, ਇਹਨਾਂ ਤੇ ਕੰਟਰੋਲ ਨਹੀਂ ਕਰਦੇ। ਲੈ ਬੋਲਦੇ ਦੇਖ ਲੈ ਚਾਬਰ ਚਾਬਰ। ਇਹਨਾਂ ਤੇ ਕੰਟਰੋਲ ਨਹੀਂ ਨਾ ਕਰਦੇ। ਨਾਲੇ ਤਾਂ ਇਹਨਾਂ ਨੂੰ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਓ, ਨਾਲੇ ਇਹਨਾਂ ਦੀਆਂ ਫਰਮਾਇਸ਼ਾਂ ਪੂਰੀਆਂ ਕਰੋ। ਹੈਂ, ਕੋਈ ਗੱਲ ਹੈ ਕਿ ਇਹ ਪੁੱਤੇ ਦੀ ਚੰਗਾ ਭਲਾ ਕੂਲਰ ਹੈਗਾ, ਪੱਖਾ ਹੈਗਾ, ਹੁਣ ਆ ਕੇ ਸਾਨੂੰ ਨਵਾਂ ਕੂਲਰ ਲਿਆ ਕੇ ਦੇ। ਵੀ ਕਿਸੇ ਦੀ ਰੀਸ ਹੈਗੀ? ਕੋਈ ਨਹੀਂ, ਲਿਆਵਾਂਗੇ ਹੌਲੀ ਹੌਲੀ, ਹਜੇ ਡੰਗ ਲੈਂਦਾ। ਜੇ ਤਾਂ ਨਾ ਹੋਵੇ ਫਿਰ ਤਾਂ ਕਹਿ ਦਈਏ। ਅਸੀਂ ਆਖਿਆ ਆਪਦੇ ਡੈਡੀ ਨੂੰ ਕਹਿ ਦਾਂਗੇ, ਡੈਡੀ ਨੂੰ ਕਹਿ ਦੇ, ਡੈਡੀ ਐਂ ਕਿਵੇਂ ਲਿਆਊਗਾ? ਜੇ ਮੈਂ ਕਹੂੰਗੀ ਫੇਰ ਲਿਆਊਗਾ ਡੈਡੀ, ਐ ਨਹੀਂ ਲਿਆ ਸਕਦਾ ਹੈਗਾ। ਭੋਰੇ ਭੋਰੇ ਦੇ ਲਈ ਹੀ ਨੀ ਇੱਕ ਗਿਣਨ ਦਿੰਦੇ। ਹੱਦ ਹੋ ਗਈ ਇਹਨਾਂ ਵਾਲੀ ਤਾਂ। ਮਾਂ ਨਹੀਂ ਰੋਕਦੀ, ਪਿਓ ਨਹੀਂ ਰੋਕਦਾ, ਉਹੀ ਗੱਲ ਫਿਰ ਇਹਨਾਂ ਨੇ ਬੋਲਣੇ ਬੋਲ ਵੀ ਕਹੇਗੀ ਆਖੇ ਲਿਆ ਦਿਓ ਕੂਲਰ। ਜਵਾਕ ਸਹੀ ਕਹਿੰਦੇ ਨਾ, ਸਹੀ ਕਹਿੰਦੇ ਨੇ ਜਵਾਕ, ਐਂ ਥੋੜ੍ਹੇ ਹੁੰਦਾ ਹੈਗਾ। ਇਹ ਕੂਲਰ ਹੀ ਨਹੀਂ ਹੈਗਾ ਪੁੱਤੇ ਦਾ, ਚੰਗਾ ਭਲਾ ਚੱਲਦਾ, ਪਾਣੀ ਨਹੀਂ ਖੜਦਾ, ਫਲਾਣਾ ਨਹੀਂ ਹੁੰਦਾ। ਵੀ ਪਾਣੀ ਖੜਦਾ ਨੂੰ ਹੋਰ ਦੱਸ ਪਾਣੀ ਕਿੱਧਰ ਜਾਂਦਾ? ਮੇਰੇ ਤਾਂ ਵਿਆਹ ਵਾਲਾ ਕੂਲਰ ਹੈ, ਲੈ ਉਹਨੂੰ ਤਾਂ ਸਾਫ਼ ਕਰਦੇ। ਇਹਨਾਂ ਦੇ ਤਾਂ ਨੱਕ ਥੱਲੇ ਹੀ ਨਹੀਂ। ਇਹ ਤਾਂ ਨਵਾਂ ਭਾਲਦੇ ਨੇ ਵੀਰ, ਨਵਾਂ ਹੁਣ ਮੈਂ ਕਿੱਥੋਂ ਲਿਆ ਕੇ ਦੇ ਦਿਆਂ? ਲੈ ਤਾਂ ਸਾਫ਼ ਕਰਦਾ।
ਇਹ ਤਾਂ ਹੱਦ ਹੋ ਗਈ ਇਹਨਾਂ ਵਾਲੀ ਤਾਂ। ਜਦੋਂ ਉਹੀ ਗੱਲ ਵੀ ਜਵਾਕ ਹੀ ਨਹੀਂ ਲੋਟ ਆਉਂਦੇ, ਵੱਡਿਆਂ ਨੇ ਤਾਂ ਕਿੱਥੋਂ ਲੋਟ ਆਉਣਾ ਹੈ? ਹੈਂ, ਚੰਗਾ ਭਲਾ ਕੂਲਰ ਹੈ, ਲੈ ਇਹਨੂੰ ਕੀ ਹੋਇਆ ਕੂਲਰ ਨੂੰ? ਨਵਾਂ ਕੂਲਰ ਹੈ। ਹੱਦ ਹੋ ਗਈ ਇਹਨਾਂ ਵਾਲੀ ਤਾਂ, ਜਮੇ ਨਹੀਂ ਲੋਟ ਆਉਂਦੇ, ਜਮੇ ਭੱਜੇ ਆਏ ਨੇ ਬਾਹਰੋਂ ਵੀ ਕਿਸੇ ਦੀ ਰੀਸ ਹੈਗੀ ਹੈਂ? ਮਾਂ ਨੀ ਮਾੜਾ ਮੋਟਾ ਕੁਛ ਕਹਿੰਦੀ, ਮਾਂ ਵੀ ਕਹਿੰਦੀ ਸਹੀ ਕਹਿੰਦੇ ਨੇ ਜਵਾਕ ਮੱਛਰ ਖਾਂਦਾ। ਲੈ ਵੀ ਆਹ ਕੂਲਰ ਹੀ ਨਹੀਂ ਹੈਗਾ, ਚੰਗਾ ਭਲਾ ਚੱਲਦਾ ਕੂਲਰ, ਇਹ ਲੋੜਾ ਪੈ ਗਿਆ ਜਮੇ। ਉਹੀ ਵੱਡਿਆਂ 'ਚ ਪੈਰ ਧਰਦੇ ਨੇ, ਫਿਰ ਵੱਡਿਆਂ 'ਚ ਪੈਰ ਧਰਦੇ ਨੇ। ਹੱਦ ਹੋ ਗਈ ਇਹਨਾਂ ਵਾਲੀ ਤਾਂ। ਕੋਈ ਨੀ, ਹਜੇ ਪਿਓ ਨੂੰ ਲਾਉਣਗੇ ਲੂਤੀਆਂ, ਮੈਂ ਦੱਸੂ ਫਿਰ। ਕੋਈ ਗੱਲ ਨਹੀਂ, ਬੋਲਣ ਦੇ, ਪਿਓ ਨੂੰ ਵੀ ਬੋਲਣ ਦੇ। ਉਹ ਨਹੀਂ, ਕਿੰਨੀ ਗਰਮੀ ਹੈ ਨੀ, ਮਾਰਤੇ ਗਰਮੀ ਨੇ। ਕੂਲਰ ਲਾਵਾਂ ਜਾ ਕੇ। ਓਹੋ, ਬਾਹਲੀ ਗਰਮੀ ਹੈ। ਜਵਾਕ ਸਹੀ ਕਹਿੰਦੇ ਸੀ ਵੀ ਗਰਮੀ ਬਾਹਲੀ ਹੈ, ਕੂਲਰ ਨਵਾਂ ਲਿਆ। ਲੈ ਉਹਨੂੰ ਕੀ ਹੋਇਆ, ਕੂਲਰ ਲਾ ਲੈਂਦੀ ਮੈਂ ਜਾ ਕੇ। ਆਹ ਪਾਣੀ ਜਿਹਾ ਤਾਂ ਸੱਚੋਂ ਹੀ ਨਿਕਲੀ ਜਾਂਦਾ ਹੈ, ਕੀ ਪਤਾ ਚੱਲੂ ਕਿ ਨਾ। ਉਹ ਇਹ ਵੀ ਨਹੀਂ ਚੱਲਦਾ, ਪਰ ਤੇ ਐ ਵੀ ਖੜ ਗਿਆ। ਇਹਨੂੰ ਕੀ ਹੋ ਗਿਆ ਵੇ, ਚੱਲ ਪਾਇਆ ਹੈ। ਓਹੋ, ਗਰਮੀ ਵਾਲੀ ਨਹੀਂ, ਜਵਾਕ ਸਹੀ ਕਹਿੰਦੇ ਸੀ ਵੀ ਨਵਾਂ ਕੂਲਰ ਲਿਆ। ਓਹੋ, ਇਹ ਤਾਂ ਚੱਲਦਾ ਹੀ ਨਹੀਂ, ਕੀ ਹੋ ਗਿਆ ਇਹਨੂੰ? ਓਹੋ, ਨਹੀਂ ਤਾਂ ਚੱਲਦਾ ਹੀ ਨਹੀਂ। ਨਹੀਂ ਜਵਾਕ ਸਹੀ ਕਹਿੰਦੇ ਸੀ, ਨਹੀਂ ਮੇਰਾ ਤਾਂ ਦਮ ਘੁੱਟੀ ਜਾਂਦਾ ਹੈ। ਓਹੋ, ਕੀ ਕਰਾਂ? ਜੇ ਹੁਣ ਨਵਾਂ ਕੂਲਰ ਹੁੰਦਾ ਤਾਂ ਲਾ ਲੈਂਦੀ। ਜਵਾਕ ਸਹੀ ਕਹਿੰਦੇ ਸੀ। ਮੈਂ ਜਵਾਕੋ ਪਾਣੀ ਪੂਣੀ ਲਿਆ ਦੇ ਬਈ, ਮੇਰੀ ਤਾਂ ਜਾਨ ਔਖੀ ਹੋਈ ਜਾਂਦੀ ਹੈ। ਓਹੋ, ਹਾਏ
ਲੈ ਬੇਬੇ ਪਾਣੀ।
ਅਸੀਂ ਸਹੀ ਆਖਦੇ ਸੀ।
ਹਾਏ, ਵੇ ਕੀ ਕਰਾਂ, ਆਹ ਵੀ ਨਹੀਂ ਚੱਲਿਆ।
ਤੈਨੂੰ ਸਹੀ ਕਹਿੰਦੇ ਸੀ ਅਸੀਂ।
ਤਾਈ,
ਵੇ ਕੀ ਕਰਾਂ, ਚੱਲਿਆ ਹੀ ਨਹੀਂ। ਮੈਂ ਤਾਂ ਉਹਨਾਂ ਦੇ ਤੇ ਤਾਈ ਕੇ ਗਈ ਸੀ। ਇੰਨੀ ਗਰਮੀ ਹੈ, ਮੇਰਾ ਤਾਂ ਸਾਹ ਘੁੱਟੀ ਜਾਂਦਾ ਹੈ, ਦਮ ਘੁੱਟੀ ਜਾਂਦਾ ਮੇਰਾ ਤਾਂ।
ਗਰਮੀ ਹੋਣੀ ਸੀ, ਉੱਤੋਂ ਡੈਡੀ ਹੋਰੇ ਆਉਂਦੇ ਆਗੇ ਥੱਕੇ।
ਉੱਤੇ ਡੈਡੀ ਹੋਰੇ ਆਉਂਦੇ ਆ, ਉਹਨਾਂ ਥੱਕੇ ਆਉਂਦੇ ਆ, ਉਹਨਾਂ ਨੂੰ ਵੀ ਗਰਮੀ ਆਉਂਦੀ ਆ।
ਕੋਈ ਨਹੀਂ ਪੁੱਤ, ਫਿਰ ਤੁਸੀਂ ਸਹੀ ਕਹਿੰਦੇ ਸੀ। ਕੋਈ ਨਹੀਂ, ਲਿਆਵਾਂਗੇ ਹੁਣ ਫਿਰ ਨਵਾਂ ਕੂਲਰ ਹੀ ਲਿਆਵਾਂਗੇ ਆਪਾਂ।
ਦਾਦੀ ਆਪ ਚੱਜ ਨਾਲ ਰਹੀ ਨੀ, ਫਿਰ ਪੈਸਾ ਪਾਉਣ ਦੀ ਕੀ ਜ਼ਰੂਰਤ ਆ?
ਕੋਈ ਨਹੀਂ ਪੁੱਤ, ਫਿਰ ਹੁਣ ਮੈਨੂੰ ਗੱਲ ਸਮਝ ਆ ਗਈ। ਮੇਰੇ ਤਾਂ ਉਹੀ ਗੱਲ ਸਾਹ ਘੁੱਟੀ ਜਾਂਦਾ, ਜੇ ਚੱਲਦਾ ਹੁੰਦਾ ਮੈਂ ਲਾ ਲੈਂਦੀ।
ਤਾਂ ਪੱਖਾ ਲਾਵਾਂ।
ਲਾ ਦੇ, ਮੇਰੀ ਤਾਂ ਜਾਨ ਔਖੀ ਹੋਈ ਜਾਂਦੀ ਐ। ਹਾਏ ਹਾਏ, ਬੂਵੇ ਵੀ ਅੱਗ ਵਰਗੀ ਹਵਾ ਮਾਰਦਾ ਹੈ, ਅੱਗ ਲੱਗੀ ਜਾਂਦੀ ਹੈ ਜਮੀ ਹੈ।
ਤਾਈ, ਅਸੀਂ ਤੁਹਾਨੂੰ ਸਹੀ ਕਹਿੰਦੇ ਹੁੰਦੇ ਆ।
ਸਹੀ ਤਾਂ ਕਹਿੰਦੇ ਹੁੰਦੇ ਹੋ, ਫਿਰ ਹੁਣ ਲਿਆਵਾਂਗੇ ਪੁੱਤ, ਕੋਈ ਨੀ, ਤੇਰੇ ਡੈਡੀ ਨੂੰ ਆ ਜਾਂਦੇ। ਹੁਣ ਮੇਰੇ ਗੱਲ ਸਮਝ ਆ ਗਈ ਵੀ ਗਰਮੀ ਬਹੁਤ ਹੈ, ਜਵਾਕ ਔਖੇ ਹੁੰਦੇ ਨੇ, ਨਾਲੇ ਤੇਰਾ ਡੈਡੀ ਔਖਾ ਹੁੰਦਾ ਹੈ। ਕੋਈ ਨਹੀਂ, ਜਦੋਂ ਤੇਰਾ ਡੈਡੀ ਆ ਗਿਆ ਨਾ, ਹੁਣ ਲਿਆਵਾਂਗੇ ਆਪਾਂ। ਕੋਈ ਨੀ।
ਆਹ ਦੇਖ ਲਓ ਕਿੰਨਾ ਪਾਣੀ ਡੁੱਲ ਗਿਆ ਹੁਣ।
ਇਹ ਕੂਲਰ ਤੇ ਡੁੱਲਦਾ ਪੁੱਤ, ਫੁੱਟਿਆ, ਫਿਰ ਹੁਣ ਕੀ ਕਰਾਂ ਮੈਂ?
ਕੋਈ ਨੀ, ਤੇਰੇ ਡੈਡੀ ਨੂੰ ਆ ਜਾਣ ਦੇ, ਉਹਨੂੰ ਕਹੂੰਗੀ ਪੁੱਤ ਲਿਆ ਕੇ ਦੇ ਕੂਲਰ, ਜਵਾਕ ਔਖੇ ਹੁੰਦੇ ਨਾ ਹੁੰਦਾ ਹੈਗਾ।
ਹਾਏ ਮੈਂ ਡੁੱਲੀ ਆਂਦਾ।
ਕੋਈ ਨੀ, ਖੇਡ ਲਓ ਪੁੱਤ, ਡੈਡੀ ਨੂੰ ਆ ਜਾਣ ਦੇ ਤੇ ਫਿਰ ਮੈਂ ਕਹਿ ਦੂੰਗੀ ਉਹਨੂੰ, ਲੈ ਆਊਗਾ।
ਇੰਨੀ ਤਾਂ ਨੌਬਤ ਹੀ ਨਹੀਂ ਆਉਂਦੀ ਜੇ ਆਪਾਂ ਨਵਾਂ ਕੂਲਰ ਲੈ ਆਉਂਦੇ। ਹੁਣ ਤੇਰੀ ਵੀ ਜਾਨ ਔਖੀ ਹੋਈ ਜਾਂਦੀ ਆ, ਨਾਲ ਤੇਰੇ ਡੈਡੀ ਹੋਰੇ ਆਉਂਦੇ ਉਹਨਾਂ ਦੀ ਵੀ ਜਾਨ ਔਖੀ ਹੁੰਦੀ ਹੈ, ਥੱਕੇ ਥੱਕੇ ਤੇ ਆਏ ਆਉਂਦੇ ਨੇ, ਉੱਤੋਂ ਇਹਦੇ ਇਹ ਕੂਲਰ ਨਹੀਂ, ਕੂਲਰ ਹਵਾ ਨਹੀਂ ਦਿੰਦਾ।
ਆ ਹੁਣ ਮੈਂ ਵੀ ਬਾਹਰੋਂ ਆਈ ਸੀ, ਚੱਲੇ ਹੀ ਨਹੀਂ ਪੁੱਤੇ ਦਾ, ਮੇਰੀ ਤਾਂ ਇੰਨੀ ਜਾਨ ਔਖੀ ਹੋਈ ਜਾਂਦੀ ਹੈ ਜਿੰਨੀ ਕੋਈ ਕਹੀ ਦੇ। ਆ ਵੀ ਅੱਗ ਵਰਗੀ ਹਵਾ ਇਹ ਮਾਰਦਾ, ਇਹ ਕਿਹੜਾ ਚੱਜ ਦੀ ਠੰਡੀ ਹਵਾ ਦਿੰਦਾ ਹੈ।
ਇਹ ਤਾਂ ਦਿੰਦੇ ਹੀ ਆ ਫਿਰ।
ਕੋਈ ਨੀ, ਫਿਰ ਹੁਣ ਲਿਆਵਾਂਗੇ ਪੁੱਤ। ਹੁਣ ਤੁਹਾਡੀ ਗੱਲ ਮੇਰੇ ਸਮਝ ਆ ਗਈ ਵੀ ਗਰਮੀ ਬਹੁਤ ਆ, ਮੱਛਰ ਖਾਂਦਾ ਜਵਾਕਾਂ ਨੂੰ।
ਹਾਂ ਦਾਦੀ ਲਿਆ
ਸਾਡੀ ਪਿਆਰੀ ਦਾਦੀ ਆ, ਅਸੀਂ ਵੀ ਗੁਣ ਗੁਣ ਦੱਸ ਕੇ ਆਉਣੇ ਆ, ਅਸੀਂ ਵੀ ਨਵਾਂ ਕੂਲਰ ਲੈ ਕੇ ਆਵਾਂਗੇ।
ਕੋਈ ਨੀ, ਲਿਆਵਾਂਗੇ ਪੁੱਤ, ਕੋਈ ਗੱਲ ਨੀ, ਲਿਆਵਾਂਗੇ। ਹੁਣ ਨਵਾਂ ਕੂਲਰ ਥੱਲੇ ਹੀ ਪਵਾਂਗੇ ਆਪਾਂ।
ਆਇਆ ਦੱਸ ਕੇ ਆਈਏ। ਆਇਆ ਯਾ
ਠੀਕ ਹੈ। ਲੈ ਜਵਾਕਾਂ ਨੂੰ ਤਾਂ ਗੋਡੇ ਗੋਡੇ ਚਾਅ ਚੜ ਗਿਆ। ਕਹੂੰਗੀ ਪੁੱਤ ਆਮਨੇ ਨੂੰ ਹੁਣ ਵੀ ਲਿਆ ਭਾਈ, ਜਵਾਕ ਵਾਲਾ ਔਖੇ ਹੁੰਦੇ ਨਾ, ਮੱਛਰ ਖਾਂਦਾ। ਆਹ ਤਾਂ ਪੁੱਤੇ ਦਾ ਚੱਲੇ ਹੀ ਨਹੀਂ ਅੱਜ ਡਿੱਬਰਾ। ਮੇਰੀ ਤਾਂ ਆਪ ਬਹੁਤ ਜਾਨ ਔਖੀ ਹੋਈ ਜਾਂਦੀ ਹੈ। ਲੈ ਜਵਾਕਾਂ ਨੂੰ ਗੋਡੇ ਗੋਡੇ ਚਾਅ ਚੜ ਗਿਆ, ਹੁਣ ਦੱਸਣ ਗਏ ਨੇ ਹੈਂ। ਚੱਲ ਮੰਗਾ ਲਾਂਗੇ, ਕੀ ਫਿਰ ਪੈਸਾ ਕਿਹੜਾ ਹਿੱਕ ਤੇ ਜਾਊਗਾ, ਖਸਮਾਂ ਨੂੰ ਖਾ। ਹੁਣ ਨਵਾਂ ਕੂਲਰ ਹੀ ਲਿਆਵਾਂਗੇ, ਨਵੇਂ ਕੂਲਰ ਥੱਲੇ ਹੀ ਪਵਾਂਗੇ ਅੱਜ, ਦੇਖੀ ਜਾਊ।
ਸਹੇਲੀਓ।
ਉਠੋ ਸਹੇਲਿਓ, ਲੈ ਮਿਲਣਾ ਹੈ ਮਿਲੋ।
ਡੈਡੀ ਆ ਗਿਆ, ਡੈਡੀ ਆ ਗਿਆ, ਡੈਡੀ ਆ ਗਿਆ।
ਡੈਡੀ, ਆਪਾਂ ਨੇ ਨਵਾਂ ਕੂਲਰ ਲਿਆਵਾਂਗੇ।
ਕਿਉਂ, ਕੀ ਹੋ ਗਿਆ?
ਉਹਨੇ ਟੁੱਟਿਆ ਪਿਆ ਉਹ ਕੂਲਰ ਤਾਂ।
ਨਵਾਂ ਕੂਲਰ?
ਹੁਣ ਤਾਂ ਡੈਡੀ ਦਾਦੀ ਨੇ ਵੀ ਕਹਿਤਾ ਸੀ ਲੈ ਕੇ ਆਵਾਂਗੇ, ਆ ਜਾਓ।
ਅੱਛਾ।
ਹਾਂ ਬਾਈ।
ਹਾਂ, ਮੈਂ ਜਵਾਕ ਕੀ ਕਹੀ ਜਾਂਦੇ ਆ?
ਵੇ ਭਾਈ ਕੀ ਕਹਿਣਾ ਸੀ, ਮੈਂ ਤੇਰੀ ਤਾਈ ਤੇ ਗਈ ਸੀ, ਉਹਨਾਂ ਨੇ ਆਪਣੇ ਗਵਾਂਢੀਆਂ ਨੇ ਨਵਾਂ ਕੂਲਰ ਲਿਆਂਦਾ ਹੈਗਾ ਤੇ ਉੱਥੋਂ ਦੇਖ ਕੇ ਭੱਜਿਆ ਏ ਅਕੇ ਦਾਦੀ ਆਪਾਂ ਵੀ ਨਵਾਂ ਕੂਲਰ ਲਿਆਈਏ।
ਹਾਂ। ਹੂੰ। ਹਾਂ।
ਮੈਂ ਆਖਿਆ, ਮੈਂ ਕਿਹਾ ਇਹ ਕਿੱਡੀ ਕੁ ਗੱਲ ਹੈ, 10 ਸਾਲ ਪੁਰਾਣਾ ਹੀ ਹੈ ਕੂਲਰ, ਤੇ ਕੂਲਰ ਚੰਗਾ ਭਲਾ ਚੱਲਦਾ ਹੈਗਾ, 2-4 ਸਾਲ ਹੋਰ ਕੱਢ ਜੂ।
ਹੂੰ।
ਅੱਗੇ ਸਾਨੂੰ ਤਾਂ ਮੱਛਰ ਖਾਂਦਾ, ਗਰਮੀ ਆਉਂਦੀ ਹੈ, ਅਕੇ ਨਵਾਂ ਕੂਲਰ ਲਈਏ। ਗਵਾਂਢੀਆਂ ਨੂੰ ਦੇਖ ਕੇ ਕੂਲਰ ਕੂਲਰ ਕਰੀ ਜਾਂਦੇ ਨਾ। ਮੈਂ ਤੇਰੀ ਤਾਈ ਕੇ ਵਾਗੀ ਆ ਕੇ ਪੁੱਤੇ ਦਾ ਲਾਇਆ, ਇਹ ਤਾਂ ਡਿੱਬਰਾ ਚੱਲੇ ਹੀ ਨਹੀਂ ਹੈਗਾ। ਗਰਮੀ ਬਹੁਤ ਆ, ਮੇਰਾ ਤਾਂ ਆਪ ਮਨ ਘਬਰਾਵੇ।
ਹੂੰ।
ਤੇ ਮੈਂ ਆਖਿਆ ਚੱਲ ਖਸਮਾਂ ਨੂੰ ਖਾਵੇ, ਜਵਾਕ ਸੌਖੇ ਪੈ ਜਾ ਕਰਨਗੇ, ਗਰਮੀ ਦਾ ਮਹੀਨਾ, ਤੂੰ ਵੀ ਕੰਮ ਤੋਂ ਆਉਣਾ ਹੈ। ਤੇ ਨਵਾਂ ਕੂਲਰ ਕਹਿੰਦੇ ਨੇ ਭਾਈ, ਨਵਾਂ ਕੂਲਰ ਲੈ ਗਏ ਹੁਣ ਆਪਾਂ
ਕੋਈ ਨੀ, ਚੱਲ ਲਿਆਵਾਂਗੇ ਫਿਰ।
ਹੈਂ ਲਿਆਉਣਾ ਹੀ ਪਊਗਾ ਭਾਈ ਇਹ ਤਾਂ ਫਿਰ।
ਲਿਆਵਾਂਗੇ।
ਹੁਣ ਜਵਾਕਾਂ ਦਾ ਗੋਡੇ ਗੋਡੇ ਚਾਅ ਚੜ ਗਿਆ, ਜਵਾਕ ਤਾਂ ਸਾਰੇ ਜਵਾਕਾਂ ਨੂੰ ਉੱਥੇ ਦੱਸਿਆ ਸੀ ਗਲੀ 'ਚ, ਕਹਿੰਦੇ ਅਸੀਂ ਨਵਾਂ ਕੂਲਰ ਲਿਆਵਾਂਗੇ। ਸਾਨੂੰ ਆਖਿਆ ਜਦੋਂ ਸਕੂਲੋਂ ਆਉਂਦੇ ਹਾਂ, ਸਾਨੂੰ ਗਰਮੀ ਲੱਗਦੀ ਹੈ, ਨਾਲੇ ਮੇਰਾ ਡੈਡੀ ਔਖਾ ਹੁੰਦਾ ਹੈ।
ਚਲ,
ਮੈਂ ਤਾਂ ਖਸਮਾ ਡੰਗ ਲੈ ਜੂਗਾ, ਕਾਹਨੂੰ ਲੈਂਦਾ ਨਪੁੱਤੇ ਦਾ ਚੱਲੇ ਹੀ ਨਹੀਂ। ਮੇਰਾ ਤਾਂ ਉਹੀ ਗੱਲ ਮਨ ਐ ਘਬਰਾਵੇ, ਪੱਖਾ ਛੱਤ ਵਾਲਾ ਲਾ ਲਿਆ, ਇਹ ਤੱਤੀ ਤੱਤੀ ਹਵਾ ਇਹ ਮਾਰਦਾ।
ਤੁਹਾਨੂੰ ਪਤਾ ਲੱਗ ਗਿਆ ਵੀ ਗਰਮੀ ਕੀ ਚੀਜ਼ ਹੁੰਦੀ ਹੈ।
ਪਤਾ ਲੱਗ ਗਿਆ ਫੇਰ ਹੀ ਕਹਿੰਦੀ ਆ ਪੁੱਤਾ ਲਿਆ ਦੇ, ਚੱਲ ਫਿਰ ਦੇਖੀ ਜਾਊਗੀ, ਹੁਣ ਲਿਆਉਣਾ ਹੀ ਪਊਗਾ, ਹੋਰ ਕੀ ਕਰੀਏ ਹੈਂ।
ਚੱਲ ਲਿਆਵਾਂਗੇ, ਕੋਈ ਨੀ। ਲਿਆਵਾਂਗੇ ਕੋਈ।
ਕੋਈ ਨੀ, ਫਿਰ ਇੰਨੇ ਤੂੰ ਆਰਾਮ ਕਰ ਲੈ, ਨਹਾ ਨੂਹ ਲੈ, ਚਾਹ ਪਾਣੀ ਪੀ ਲੈ, ਫਿਰ ਆਥਣੇ ਜੇ ਲੈ ਆਵਾਂਗੇ, ਚੱਕ ਲਿਆਵਾਂਗੇ ਫਿਰ, ਹੋਰ ਕੀ ਹੈ।
ਚੰਗਾ।
ਚੰਗਾ। ਲੈ ਹੁਣ ਡੈਡੀ ਨੇ ਵੀ ਕਹਿਤਾ ਲਿਆ ਦੂਗਾ ਹੁਣ, ਠੀਕ ਹੈ ਨਾ?
ਠੀਕ ਹੈ।
ਹਾਂ, ਕੋਈ ਨਹੀਂ, ਲਿਆਵਾਂਗੇ ਫਿਰ ਹੁਣ, ਜਦੋਂ ਸਰਦਾ ਹੀ ਨਹੀਂ ਪੁੱਤ, ਲਿਆਉਣਾ ਹੀ ਪਊਗਾ।